ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਆ। ਮੰਡੀ ਦੀਆਂ ਰੌਣਕਾਂ ਕਾਫੀ ਭਰੀਆਂ ਹੋਈਆਂ ਦਿਖਾਈ ਦੇ ਰਹੀਆਂ ਅੱਜ ਵੀ। ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਅੱਜ ਦਾ ਜੋ ਪਹਿਲਾ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ, ਫਾਰਮ ਸੱਠ E P I, ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ, ਪੋਲੋ ਕੰਪਨੀ ਦੇ ਟਾਇਰ ਆ, ਚੌਦਾਂ ਦੇ ਟਾਇਰਾਂ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਆ। ਪਾਵਰ ਸਟੀਅਰਿੰਗ ਨਾਲ, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਟਰੈਕਟਰ ਆ। ਇੰਝ ਲੱਗਦਾ ਮੰਡੀ ਤੇ ਜੇ ਆ ਕੇ ਲੱਗਿਆ ਹੀ ਹੋਇਆ ਟਰੈਕਟਰ, ਇਹਦਾ ਜੋ ਮਾਰਕਾ ਨਹੀਂ ਲਾਇਆ ਗਿਆ ਗਾ। ਸੋ ਕੋਸ਼ਿਸ਼ ਕਰਦੇ ਅੱਗੇ ਵੀਡੀਓ ਬਣਾਉਣੇ, ਜੇ ਇਸ ਦਾ ਮਾਰਕਾ ਲਾਇਆ ਤਾਂ ਤੁਹਾਨੂੰ ਮਾਡਲ ਵੀ ਦੱਸਾਂਗੇ।
ਬਾਹਲਾ ਬਾਹਲਾ ਤੇ ਚੱਕਿਆ ਕੰਮ ਨੇ ਚੱਕਿਆ ਗਿਆ ਨਾ
ਇਹ ਮਾਲਕ ਦੇ ਨੰਬਰ ਲੈਣ ਦੀ ਵੀ ਕੋਸ਼ਿਸ਼ ਕਰਾਂਗੇ।
ਉਹ ਕਰ।
ਉਹਦੇ ਨਾਲ ਆ ਗਿਆ ਫਾਰਮ ਸੱਠ, ਆ ਸੌਰੀ ਪੈਂਹਠ E P I ਹੈ। ਇਹ ਦੋ ਹਜ਼ਾਰ ਦਸ ਮਾਡਲ ਆ। ਇਹ ਵੀ ਟਰੈਕਟਰ ਮੰਡੀ ਤੇ ਹੁਣੇ ਆ ਕੇ ਲੱਗਿਆ ਹੀ, ਇਹਦਾ ਜੋ ਮਾਰਕਾ ਨਹੀਂ ਲਾਇਆ ਗਿਆ ਹਜੇ, ਰੇਟ ਨਹੀਂ ਕਨਫਰਮ ਕੀਤਾ ਗਿਆ ਮਾਲਕਾਂ ਨੂੰ। ਉਸ ਦੇ ਨਾਲ ਆ ਗਿਆ ਛੱਤੀ ਸੌ ਦਸ, ਇਹ ਇਕਾਨਵੇਂ ਮਾਡਲ ਆ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ। ਅੰਕਲ ਇਹਦੀ ਡਿਮਾਂਡ ਕੀ ਰੱਖੀ ਆ ਫਾਰਮ ਪੈਂਹਠ E P I ਦੀ?
ਇਹ ਉਹਨਾਂ ਨੂੰ ਪੁੱਛੋ ਮਾਲਕ।
ਉਹਨਾਂ ਨੂੰ ਪਤਾ ਹੀ।
ਹਾਂ, ਉਹਨਾਂ ਨੂੰ ਪਤਾ। ਅਸੀਂ ਤਾਂ ਦੇਖਣ ਆਉਂਦੇ ਆਉਣਗੇ, ਲਿਖਾਉਣਗੇ ਸਾਨੂੰ।
ਠੀਕ ਹੈ ਠੀਕ ਹੈ ਠੀਕ ਹੈ। ਬਾਈ ਇਹਦੀ ਡਿਮਾਂਡ ਕਿੰਨੀ ਰੱਖਣੀ ਆ?
ਇਹ ਦਸ ਮਾਡਲ ਹੈ, ਤਿੰਨ ਲੱਖ ਪੈਂਹਠ ਹਜ਼ਾਰ
ਦਸ ਮਾਡਲ ਦੀ ਤਿੰਨ ਪੈਂਹਠ ਆ ਜੀ। ਲੋ ਤੇ ਇਹਦੀ
ਇਹਦੀ ਹੈਗੀ ਛੇ ਲੱਖ ਤੇ ਸੱਤਰ ਹਜ਼ਾਰ।
ਛੇ ਲੱਖ ਸੱਤਰ ਹਜ਼ਾਰ। ਕਿੰਨਾ ਮਾਡਲ ਆ ਜੀ?
ਇਹ ਵੀਹ ਮਾਡਲ।
ਇਹ ਵੀਹ ਮਾਡਲ ਆ ਜੀ। ਤੇ ਬਾਈ ਮੋਬਾਈਲ ਨੰਬਰ ਵੀ ਦੱਸਿਓ ਆਪਣਾ।
ਅਠਾਨਵੇਂ ਸੱਤ ਸੌ ਬਾਹਠ ਜੀ, ਪਚਵੰਜਾ ਪੰਜ
ਅਠਾਨਵੇਂ ਸੱਤ ਬਾਹਠ ਪਚਵੰਜਾ ਪੰਜ ਸੌ ਤੀਹ। ਨਾਮ ਕੀ ਹੈ ਬਾਈ ਦਾ ਜੀ?
ਗੁਰਤੇਜ ਸਿੰਘ।
ਗੁਰਤੇਜ ਸਿੰਘ। ਪਿੰਡ ਜੀ ਕਿਹੜਾ ਜੀ? ਲੋਹਗੜ੍ਹੀ। ਠੀਕ ਹੈ ਜੀ। ਲਓ ਜੀ, ਇਹ ਜਿਹੜੇ ਪਹਿਲੇ ਟਰੈਕਟਰ ਤੁਹਾਨੂੰ ਵੀਡੀਓ 'ਚ ਦੋਵੇਂ ਵਿਖਾਏ ਸੀ, ਉਹਨਾਂ ਦੇ ਮਾਲਕ ਦਾ ਨੰਬਰ ਤੇ ਟਰੈਕਟਰਾਂ ਦੇ ਮਾਡਲ ਤੇ ਰੇਟ, ਕਿਉਂਕਿ ਮਾਰ ਕੇ ਲੱਗੇ ਨਹੀਂ ਸੀਗੇ, ਆਏ ਸੀ, ਇਸ ਲਈ ਤੁਹਾਨੂੰ ਹੁਣ ਦੁਬਾਰਾ ਦੱਸ ਦਿੱਤੇ ਆ। ਉਹਦੇ ਨਾਲ ਆ ਗਏ ਛੱਤੀ ਦਸ, ਇਕਾਨਵੇਂ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਸੱਠ ਫਾਰਮ, ਇਹ ਵੀ ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਟਾਇਰ ਇਹਦੇ ਵੀ ਬਿਲਕੁਲ ਸਾਫ਼ ਆ ਚਾਰੇ, ਪਾਵਰ ਸਟੀਅਰਿੰਗ ਆ, ਪੀ ਬੀ ਇਕੱਤੀ ਮਾਨਸਾ ਨੰਬਰ ਆਈ ਹੈ ਟਰੈਕਟਰ ਦਾ, ਦੇਖ ਸਕਦੇ ਹੋ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਉਹਦੇ ਨਾਲ ਆ ਗਿਆ ਜੀ ਛੇ ਸੌ ਪੰਜ ਮਹਿੰਦਰਾ ਵਾਲਿਆਂ ਦਾ, ਇਹ ਵੀ ਪੰਜਾਬ ਨੰਬਰ ਹੈ ਜੀ, ਪੀ ਬੀ ਦਸ ਲੁਧਿਆਣਾ ਜੀ। ਟਾਇਰਾਂ ਦਾ ਬਿਲਕੁਲ ਸਾਫ਼ ਹੈ ਵੀ ਟਰੈਕਟਰ ਤੇ ਪਾਵਰ ਸਟੀਅਰਿੰਗ।
ਇਹ ਟਰੈਕਟਰ ਸੋਲਾਂ ਦੇ ਟਾਇਰਾਂ 'ਚ ਹੈ ਜੀ, ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ। ਉਹਦੇ ਨਾਲ ਆ ਗਿਆ ਜੀ ਦੋ ਹਜ਼ਾਰ ਤਿੰਨ ਮਾਡਲ, ਡਬਲ ਕਲੱਚ, ਦੋ ਲੱਖ ਬਿਆਲੀ ਹਜ਼ਾਰ ਰੁਪਈਆ ਡਿਮਾਂਡ ਆ ਫਾਰਮ ਪੰਤਾਲੀ ਦੀ। ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਸਾਫ਼ ਪਈ ਹੈ ਜੀ। ਉਸ ਦੇ ਨਾਲ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਉਸ ਦੇ ਨਾਲ ਆ ਗਏ ਛੱਤੀ ਸੌ ਫੋਰਡ, ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਹਾਈਵੇ ਦੇ ਬੈਕ ਸਾਈਡ ਦੇ ਟਾਇਰ ਆ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਆ, ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ। ਉਹਦੇ ਨਾਲ ਆ ਗਿਆ ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਤੇ ਬਾਈ ਹਜ਼ਾਰ ਰੁਪਈਆ ਡਿਮਾਂਡ ਆ ਸਵਰਾਜ ਦੀ, ਪੀ ਬੀ ਚੁਤਾਲੀ ਨੰਬਰ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ ਸਾਫ਼ ਪਿਆ। ਫਰੰਟ ਦੇ ਟਾਇਰ ਘੱਟ ਪਏ ਹੋਏ ਤੇ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸੱਠ ਪੈਂਹਠ ਪੈਸੇ ਆਪਾਂ ਕਹਿ ਸਕਦੇ ਹਾਂ। ਉਸ ਦੇ ਨਾਲ ਜਿਹੜਾ ਟਰੈਕਟਰ ਦਿਖਾਈ ਦੇ ਰਿਹਾ ਜੀ, ਉਹ ਹੈਗਾ ਸੋਨਾਲੀਕਾ ਸੱਤ ਸੌ ਪੰਤਾਲੀ, ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ, ਐਮ ਆਰ ਐਫ ਦੇ ਟਾਇਰਾਂ 'ਚ, ਚੌਦਾਂ ਦੇ ਟਾਇਰਾਂ 'ਚ ਜੀ, ਪਾਵਰ ਸਟੀਅਰਿੰਗ ਹੈ। ਉਸ ਦੇ ਨਾਲ ਆ ਗਿਆ ਸੱਤ ਸੌ ਚੁਤਾਲੀ, ਦੋ ਦਸ ਮਾਡਲ ਆ ਜੀ, ਦੋ ਹਜ਼ਾਰ ਦਸ ਮਾਡਲ, ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ, ਪੰਜਾਬ ਨੰਬਰ ਆ ਪੀ ਬੀ ਤਰਤਾਲੀ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਇਹ ਵੀ ਟਰੈਕਟਰ ਦੇਖਣ 'ਚ ਪੂਰਾ ਸਾਫ਼ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, ਪੰਜਾਬ ਨੰਬਰ ਹੈ ਇਹ ਵੀ, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਉਹਦੇ ਨਾਲ ਆ ਗਿਆ ਜੀ ਉਨਾਹਠ ਗਿਆਰਾਂ, ਅਠਾਨਵੇਂ ਮਾਡਲ ਆ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਡੀ I ਹੋਇਆ ਤੇ ਚੈਪ ਵਾਲੀ ਕਾਪੀ ਹੈ ਜਿਸ ਦੀ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ ਆ ਜੋ ਉਹ ਵੀ ਸਾਫ ਕੰਡੀਸ਼ਨ ਦੇ ਪਏ, ਸੋਲਾਂ ਦੇ ਟਾਇਰਾਂ 'ਚ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ ਸੱਠ, ਟਾਇਰਾਂ ਦਾ ਸਾਫ ਆ ਟਰੈਕਟਰ, ਦੋ ਹਜ਼ਾਰ ਸੱਤ ਮਾਡਲ ਆ, ਫੁੱਲ ਟੌਪ ਮਾਡਲ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਮਾਲਕਾਂ ਦੀ। ਉਸ ਦੇ ਨਾਲ ਆ ਗਿਆ ਜੀ ਪੰਜਾਹ ਪੰਜਾਹ ਡੀ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਆ, ਪੰਜਾਬ ਨੰਬਰ ਆ ਪੀ ਬੀ ਜ਼ੀਰੋ ਤਿੰਨ, ਬਠਿੰਡਾ ਦਾ ਨੰਬਰ ਆ, ਦੋ ਹਜ਼ਾਰ ਸੋਲਾਂ ਮਾਡਲ ਆ, ਪੰਜ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਹੈ ਤੇ ਰੰਗ ਰੋਗਨ ਨੂੰ ਤਾਂ ਬਿਲਕੁਲ ਕੋਕਾ ਪੀਸ ਹੀ ਹੈ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ, ਟਰੈਕਟਰ ਕੰਡੀਸ਼ਨ ਦਾ ਸਾਫ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਹੈ। ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ।
ਉਹਦੇ ਨਾਲ ਆ ਗਿਆ ਸੱਤ ਸੌ ਪੈਂਤੀ ਜੀ, ਟਾਇਰਾਂ ਦਾ ਸਾਫ, ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਪੰਪ ਜੋ ਇਸ ਦਾ ਉਹ ਬਾਹਰ ਨਹੀਂ ਕਰਵਾਇਆ ਗਿਆ ਜੀ। ਉਸ ਦੇ ਨਾਲ ਇੱਕ ਸੱਤ ਸੌ ਪੈਂਤੀ ਹੋਰ ਆ ਗਿਆ ਜੀ, ਤਰਾਨਵੇਂ ਮਾਡਲ, ਇੱਕ ਲੱਖ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਆ। ਇਹਦੇ ਟਾਇਰਾਂ ਦੀ ਵੀ ਕੰਡੀਸ਼ਨ ਸਾਫ਼ ਆ ਤੇ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ। ਉਹਦੇ ਨਾਲ ਆ ਗਿਆ ਜੀ ਬਾਹਰ ਪੰਪ 'ਚ ਸੱਤ ਸੌ ਪੈਂਤੀ, ਟਾਇਰ ਇਸਦੇ ਵੀ ਸਾਫ਼ ਆ ਜੀ। ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਛੱਬੀ ਹਜ਼ਾਰ ਰੁਪਈਆ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਅਠਾਨਵੇਂ ਮਾਡਲ ਮਹਿੰਦਰਾ ਵਾਲਿਆਂ ਦਾ ਜੀ, ਦੋ ਸੌ ਅਠਾਨਵੇਂ ਮਾਡਲ, ਪੰਜ ਸੌ ਪਚਾਸੀ, ਡਬਲ ਕਲੱਚ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਪੰਜਾਹ ਕੁ ਪੈਸੇ ਕਹਿ ਸਕਦੇ ਹਾਂ ਜੀ। ਉਹਦੇ ਨਾਲ ਆ ਗਿਆ ਫਾਰਮ ਸੱਠ ਪਚਵੰਜਾ, ਇਹ ਵੀ ਪੰਜਾਬ ਨੰਬਰ ਹੈ ਜੀ, ਪੀ ਬੀ ਦਸ ਲੁਧਿਆਣਾ ਦਾ ਨੰਬਰ ਆ, ਪਾਵਰ ਸਟੀਅਰਨ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ। ਬਵੰਜਾ ਸੌ ਚਾਰ ਆ ਗਿਆ ਜੀ ਜੌਂਡੀਅਰ ਵਾਲਿਆਂ ਦਾ, ਪਾਵਰ ਸਟੀਅਰਨ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ। ਪੰਜਾਬ ਨੰਬਰ ਹੈ ਪੀ ਬੀ ਉੱਨੀ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਸਟੈਂਡਰਡ ਵਾਲਿਆਂ ਦਾ ਚਾਰ ਸੌ ਪੰਜਾਹ, ਇਹ ਵੀ ਪੰਜਾਬ ਨੰਬਰ ਹੈ ਪੀ ਬੀ ਤੇਈ, ਟਾਇਰਾਂ ਦੀ ਕੰਡੀਸ਼ਨ ਪੰਜਾਹ ਪਚਵੰਜਾ ਪੈਸੇ ਕਹਿ ਸਕਦੇ ਹਾਂ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਈ ਦੇ ਰਿਹਾ ਹੋਗਾ ਕੈਮਰੇ 'ਚ। ਦੋ ਹਜ਼ਾਰ ਨੌ ਮਾਡਲ ਆ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਚੌਵੀ, ਟਾਇਰ ਘਸ ਪਏ ਹੋਏ ਜੀ, ਪੰਜਾਬ ਨੰਬਰ ਆ, ਬਾਨਵੇਂ ਮਾਡਲ ਹੈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਪੰਜਾਹ ਪੰਜਾਹ ਡੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਚਾਰੇ ਟਾਇਰ ਵੀ ਬਿਲਕੁਲ ਨਵੇਂ ਆ, ਪਾਵਰ ਸਟੀਅਰਨ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਤੁਹਾਡਾ ਆਪਣਾ ਹੀ ਅੰਕਲ ਟਰੈਕਟਰ ਹੈ? ਮੋਬਾਈਲ ਨੰਬਰ ਯਾਦ ਹੈ ਤੁਹਾਡੇ ਆਪਣਾ? ਦੱਸਿਓ ਜੀ।
ਅਠਾਨਵੇਂ ਪੰਜ ਸੌ ਅਠਵੰਜਾ
ਅਠਾਨਵੇਂ ਪੰਜ ਸੌ ਅਠਵੰਜਾ
ਹਾਂ ਇਕੱਤੀ ਚਾਰ ਸੌ ਤੀਹ
ਇਕੱਤੀ ਚਾਰ ਸੌ ਤੀਹ। ਪਿੰਡ ਕਿਹੜਾ ਜੀ?
ਪੰਜ ਗਰਾਈ।
ਪੰਜ ਗਰਾਈ, ਜ਼ਿਲ੍ਹਾ Moga ਹੀ, ਜ਼ਿਲ੍ਹਾ ਫਰੀਦਕੋਟ।
ਹਾਂ, ਨਹੀਂ।
ਠੀਕ ਹੈ ਜੀ। ਲਓ ਜੀ, ਕਿਸੇ ਵੀ ਬਾਈ ਨੇ ਟਰੈਕਟਰ ਲੈਣਾ ਹੋਵੇ, ਬਿਲਕੁਲ ਨਵਾਂ ਟਰੈਕਟਰ, ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਉਸਦੇ ਨਾਲ ਆ ਗਿਆ ਜੀ ਸੋਨਾਲੀਕਾ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਲੁਧਿਆਣਾ ਨੰਬਰ ਹੀ ਪੀ ਬੀ ਦਸ, ਬਿਲਕੁਲ ਸਾਫ਼ ਟਾਇਰਾਂ 'ਚ ਹੈ ਜੀ। ਇਹ ਵੀ ਪਾਵਰ ਸਟੀਅਰਨ, ਤੁਸੀਂ ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ, ਸੋਲਾਂ ਦੇ ਟਾਇਰਾਂ 'ਚ ਇਹ, ਸਾਫ਼ ਕੰਡੀਸ਼ਨ ਦਾ। ਬਾਪੂ ਤੁਹਾਡਾ ਆਪਣਾ ਹੀ ਹੈ ਵੀ? ਮੋਬਾਈਲ ਨੰਬਰ ਹੀ ਅਠਾਨਵੇਂ ਸੱਤ ਸੌ ਜੀ,
ਅਠਾਨਵੇਂ ਸੱਤ ਸੌ ਬਾਹਠ
ਅਠਾਨਵੇਂ ਸੱਤ ਸੌ ਬਾਹਠ ਜੀ,
ਪਚਵੰਜਾ ਨੌ ਸੌ ਸੋਲਾਂ।
ਪਚਵੰਜਾ ਨੌ ਸੌ ਸੋਲਾਂ। ਪਿੰਡ ਕਿਹੜਾ ਜੀ?
ਧੂੜਕੋਟ।
ਧੂਰਕੋਟ ਹੈ, ਜ਼ਿਲ੍ਹਾ Moga ਹੀ।
ਧੂੜਕੋਟ ਕਲਾਂ।
ਧੂੜਕੋਟ ਕਲਾਂ, ਜ਼ਿਲ੍ਹਾ Moga 'ਚ ਹੀ ਹੈਗੇ ਨਾ ਜੀ। ਲਓ ਜੀ, ਇਹ ਵੀ ਤੁਸੀਂ ਜੇ ਟਰੈਕਟਰ ਖਰੀਦਣਾ ਤਾਂ ਬਾਪੂ ਜੀ ਨਾਲ ਸੰਪਰਕ ਕਰ ਸਕਦੇ ਹੋ। ਉਹਦੇ ਨਾਲ ਆ ਗਿਆ ਫਾਰਮ ਸੱਠ, ਇਹ ਵੀ ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ ਆ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ ਪੀ ਬੀ ਉਣੱਤਰ। ਪੂਰੀ ਸਾਫ ਕੰਡੀਸ਼ਨ ਪਈ ਹੈ, ਚੰਗੀ ਤਰ੍ਹਾਂ ਤੁਸੀਂ ਕੈਮਰੇ 'ਚ ਦੇਖ ਸਕਦੇ ਹੋ। ਬੈਕ ਸਾਈਡ ਦੇ ਟਾਇਰ ਚੌਦਾਂ ਦੇ, ਗੁੱਡੀਅਰ ਦੇ ਪੱਕੇ ਕੰਪਨੀ ਦੇ ਟਾਇਰ ਆ, ਰੰਗ ਰੋਗਨ ਦਾ ਸਾਫ। ਇਹ ਤੁਹਾਡਾ ਹੀ ਬਾਈ ਟਰੈਕਟਰ? ਮੋਬਾਈਲ ਨੰਬਰ ਦੱਸੋ ਬਾਈ ਜੀ।
ਨੱਬੇ ਪੰਜ ਛਿਆਹਠ ਨੱਬੇ ਪੰਜ ਨੱਬੇ ਪੰਜ ਅਠਾਹਠ ਅਠਾਹਠ।
ਨੱਬੇ ਪੰਜ ਛਿਆਹਠ ਨੱਬੇ ਪੰਜ ਇਕਾਹਠ ਜੀ, ਅਠਾਹਠ, ਨੱਬੇ ਪੰਜ ਅਠਾਹਠ ਜੀ। ਤੇ ਆਪਣਾ ਨਾਮ ਬਾਈ ਜੀ?
ਸੁਖਬੀਰ ਸਿੰਘ।
ਸੁਖਬੀਰ ਸਿੰਘ। ਪਿੰਡ ਬਾਈ ਜੀ?
Local Moga.
Moga local ਹੀ। ਲਓ ਜੀ, ਕਿਸੇ ਵੀ ਬਾਈ ਨੇ ਖਰੀਦਣਾ, ਸਿਸਟਮ ਵੀ ਨਾਲ ਹੀ ਦੋਗੇ ਜੋ ਲੱਗਿਆ? ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਸਟੀਰੀਓ ਸਿਸਟਮ ਵੀ ਲੱਗਿਆ। ਦੋ ਹਜ਼ਾਰ ਨੌ ਦੀ ਡਿਮਾਂਡ ਤਿੰਨ ਸੱਤਰ ਹੈ। ਉਸ ਦੇ ਨਾਲ ਆ ਗਏ ਉਨਾਹਠ ਗਿਆਰਾਂ, ਅਠਾਨਵੇਂ ਮਾਡਲ ਆ, ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਨਵੇਂ ਟਾਇਰਾਂ 'ਚ, ਸੋਲਾਂ ਦੇ ਟਾਇਰ ਆ, ਬੈਕ ਸਾਈਡ ਦੇ ਪੋਲੋ ਕੰਪਨੀ ਦੇ ਟਾਇਰ ਨੇ। ਹਾਂਜੀ ਹਾਂਜੀ। ਰੂਟਾਵੀਟਰ ਕਿੰਨਾ, ਛੇ ਚਰੀ ਹੈ? ਖੜ ਜਾ, ਵੇਖ ਦਿੰਦਾ ਉਹਨੇ। ਰੰਗ ਰੋਗਨ ਦਾ ਪੂਰਾ ਸਾਫ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ ਪਚਵੰਜਾ ਪੰਜ ਸੌ ਪਚਵੰਜਾ ਮਹਿੰਦਰਾ ਵਾਲਿਆਂ ਦਾ ਪਾਵਰ ਪਲੱਸ, ਸਤਾਰਾਂ ਮਾਡਲ ਆ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਪਾਵਰ ਸਟੀਅਰ ਨਾਲ ਰੰਗ ਰੋਗਨ ਦਾ ਬਿਲਕੁਲ ਸਾਫ ਆ। ਇਹ ਚੌਦਾਂ ਦੇ ਟਾਇਰਾਂ 'ਚ ਜੀ, ਜੇ ਕੇ ਦੇ ਟਾਇਰ ਆ ਤੇ ਪੂਰੀ ਸਾਫ ਕੰਡੀਸ਼ਨ ਦਾ ਟਰੈਕਟਰ ਹੈ। ਲਓ ਵੀ ਦੋਸਤੋ, ਉਸ ਦੇ ਨਾਲ ਰੂਟਾਵੀਟਰ ਵਿਕਾਊ ਹੈ ਇੱਕ ਭੀਮ ਵਾਲਿਆਂ ਦਾ, ਦੋ ਹਜ਼ਾਰ ਸਤਾਰਾਂ ਮਾਡਲ ਆ ਜੀ। ਰੰਗ ਰੋਗਨ ਤੁਸੀਂ ਰੂਟਾਵੀਟਰ ਦਾ ਦੇਖ ਸਕਦੇ ਹੋ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ। ਇਸ ਦੇ ਨਾਲ ਉੱਪਰਲੀ ਬਿਜਾਈ ਵਾਲੀ ਵੀ ਮਸ਼ੀਨ ਆ ਤੇ ਜੋ ਇਸ ਦੀਆਂ ਤਵੀਆਂ ਵੀ ਦੋਵੇਂ ਸਾਈਡ ਤੇ ਇਹਦੇ ਵਿੱਚ, ਤਵੀ ਵੀ ਦੋ ਸਾਈਡ ਤੇ ਆ। ਛੁਰੀਆਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਪੂਰੀ ਪਈ ਆ। ਬਾਈ ਕਹਿੰਦੇ ਨਾਲ ਦੀਆਂ ਹੀ ਆ। ਤੇ ਝਰੀ ਛੇ ਆ ਇਹ?
ਛੇ ਝਰੀ ਹੈ।
ਛੇ ਝਰੀ ਆ। ਕਿਹੜਾ ਪਿੰਡ ਆ ਬਾਈ ਦਾ ਜੀ?
ਬੱਧਨੀ ਕਲਾਂ ਵੀਰੇ।
ਬੱਧਨੀ ਕਲਾਂ। ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਇਕਹੱਤਰ ਚੌਵੀ ਅੱਠ ਚੌਂਤੀ।
ਅਠਾਨਵੇਂ ਸੱਤ ਇਕਹੱਤਰ ਚੌਵੀ ਅੱਠ ਸੌ ਚੌਂਤੀ ਜੀ।
ਅੱਠ ਚੌਂਤੀ।
ਨਾਮ ਕੀ ਹੈ ਬਾਈ ਦਾ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਬਾਈ ਦਾ ਨਾਂ ਹੈ। ਕਿਸੇ ਵੀ ਬਾਈ ਨੇ ਭੀਮ ਵਾਲਿਆਂ ਦਾ ਰੂਟਾਵੀਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।